Chhajli ਇਤਿਹਾਸਕ ਪਿੰਡ ਹੈ, ਵੱਡਾ ਪਿੰਡ ਹੈ ਔਰ ਛਾਜਲੀ ਪਿੰਡ ਦੇ ਇਸ ਸਕੂਲ ਆਫ ਐਮੀਨੈਂਸ ਦੇ ਸ਼ਾਨਦਾਰ ਬਿਲਡਿੰਗ ਦਾ, ਲੈਬਸ ਦਾ, ਕਲਾਸਰੂਮਸ ਦਾ ਬੱਚਿਆਂ ਨੂੰ ਜਿਹੜਾ ਅਰਪਿਤ ਕੀਤਾ ਗਿਆ ਹੈ, ਉਹਦੀ ਮੈਂ ਸਾਰੇ ਮਾਪਿਆਂ ਨੂੰ, ਟੀਚਰਸ ਨੂੰ, ਇਲਾਕੇ ਦੇ ਪਤਵੰਤੇ ਸੱਜਣਾਂ ਨੂੰ ਵਧਾਈ ਵੀ ਦਿੰਦਾ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਕੈਬਨਿਟ ਦੇ ਸਾਥੀ, ਤੁਹਾਡੇ ਆਪਣੇ ਚੁਣੇ ਹੋਏ ਐਮਐਲਏ, ਫਾਈਨਾਂਸ ਮਿਨਿਸਟਰ ਹਰਪਾਲ ਚੀਮਾ ਜੀ ਬੈਠੇ ਨੇ, ਸੈਕਟਰੀ ਐਜੂਕੇਸ਼ਨ ਅਨੰਤਾ ਮਿੱਤਰਾ ਜੀ ਬੈਠੇ ਨੇ, ਡੀਸੀ ਸਾਹਿਬ ਬੈਠੇ ਨੇ, ਸਾਡੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਬੈਠੇ ਨੇ, ਸਿੱਧੂ ਸਾਹਿਬ, ਗੁਰਮੇਲ ਕੁਦਨੀ ਸਾਹਿਬ, ਸਾਰੇ ਸਾਡੇ ਸਾਹਮਣੇ ਪਾਰਟੀ ਦੇ ਬਹੁਤ ਅਣਥੱਕ ਵਰਕਰ, ਛਾਜਲੀ ਦੇ ਵੀ ਜੌਨ ਡੀਅਰ ਵੀ ਬੈਠਾ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਮੈਂ ਜਾਣਦਾ ਸਾਰਿਆਂ ਨੂੰ ਇਕੱਲੇ ਇਕੱਲੇ ਨੂੰ। ਜਦੋਂ ਤੋਂ ਉਧਰ ਸੱਥ 'ਚ ਬੋਰਡ ਦੇ ਥੱਲੇ, ਉਦੋਂ ਤੋਂ ਸਾਂਝ ਹੈ ਛਾਜਲੀ ਵਾਲਿਆਂ ਨਾਲ। ਵੈਸੇ ਤਾਂ ਰਿਸ਼ਤੇਦਾਰੀਆਂ ਵੀ ਬਹੁਤ ਨੇ ਪਿੰਡਾਂ 'ਚ, ਪਰ ਉੱਥੇ ਆਉਂਦੇ ਹੁੰਦੇ ਸੀ, ਐਂ ਨਹੀਂ ਪਤਾ ਲੱਗਦਾ ਹੁੰਦਾ ਸੀ ਇੱਧਰ ਬੋਲੀਏ ਜਾਂ ਇੱਧਰ ਬੋਲੀਏ ਜਾਂ ਇੱਧਰ ਬੋਲੀਏ, ਜਿੱਧਰ ਨੂੰ ਮਰਜ਼ੀ ਦੇਖ ਲਓ ਓਨੇ ਹੀ ਹੁੰਦੇ ਸੀ। ਸੋ ਉਹੀ ਪਿਆਰ ਹੈ ਤੁਹਾਡਾ ਜਿਹੜਾ, ਉਹਦੇ ਕਰਕੇ ਅੱਜ ਇੱਥੇ ਬੈਠੇ ਹਾਂ। ਬੜਾ ਵਧੀਆ ਲੱਗਿਆ। ਬੱਚਿਆਂ ਨੇ ਮੈਨੂੰ ਜਿਹੜੇ ਆ ਡੈਮੋ ਦਿਖਾਏ ਆਪਣੇ ਆਪਣੇ ਕਿ ਅਸੀਂ ਕੀ ਕਰਾਂਗੇ, ਸਾਇੰਸ ਦੇ ਵਿੱਚ ਕੀ ਕਰਾਂਗੇ, ਅਸੀਂ ਆਰਟ ਦੇ ਵਿੱਚ ਕੀ ਕਰਾਂਗੇ, ਅਸੀਂ ਫਿਜ਼ਿਕਸ 'ਚ ਕੀ ਕਰਾਂਗੇ, ਕੈਮਿਸਟਰੀ 'ਚ ਕੀ ਕਰਾਂਗੇ। ਕਮਾਲ, ਮਤਲਬ ਹੈਰਾਨੀ ਵਾਲੀ ਗੱਲ। ਸਰਕਾਰੀ ਸਕੂਲਾਂ 'ਚ ਪਹਿਲਾਂ ਕਦੇ ਇਦਾਂ ਦੀਆਂ ਗੱਲਾਂ ਨਹੀਂ ਚੱਲੀਆਂ ਸੀ। ਸੋ ਉਹਨਾਂ ਬੱਚਿਆਂ ਲਈ ਮੈਂ ਇੱਕ ਤੁਹਾਡੇ ਵੱਲੋਂ ਜ਼ੋਰਦਾਰ ਤਾੜੀ ਚਾਹੁੰਦਾ। ਕੋਈ ਗਿਆਰਵੀਂ ਵਾਲੇ ਆ, ਕੋਈ ਬਾਰ੍ਹਵੀਂ ਵਾਲੇ ਆ, ਹੁਣ ਬਹੁਤੀ ਦੂਰ ਨਹੀਂ ਹੈਗੀ ਮੰਜ਼ਿਲ, ਬਸ ਗਿਆਰਵੀਂ ਬਾਰ੍ਹਵੀਂ 'ਚ ਪਹੁੰਚ ਗਏ, ਅੱਗੇ ਮੰਜ਼ਿਲ ਹੀ ਆ ਬਸ। ਕਿਸੇ ਨੇ ਡਾਕਟਰ ਬਣਨਾ, ਕਿਸੇ ਨੇ ਸਾਇੰਟਿਸਟ ਬਣਨਾ, ਇੱਕ ਨੇ ਕਿਹਾ ਮੈਂ ਜੱਜ ਬਣਨਾ। ਬਣੋ, ਜੱਜ ਬਣੋ, ਸਾਇੰਟਿਸਟ ਬਣੋ, ਡਾਕਟਰ ਬਣੋ, ਮੌਕੇ ਮਿਲਣਗੇ। ਪਹਿਲਾਂ ਇੱਥੇ ਮੌਕੇ ਨਹੀਂ ਮਿਲਦੇ ਸੀ।
ਪਹਿਲਾਂ ਜਿਹੜੇ ਆਪਾਂ ਮੂਹਰੇ ਲਾਏ ਸੀ ਲੀਡਰ, ਉਹ ਆਪਦੇ ਜਵਾਕਾਂ ਨੂੰ ਤਾਂ ਪੜ੍ਹਾ ਗਏ ਪਹਾੜਾਂ ਪੂੜਾਂ ਵਾਲੇ ਸਕੂਲਾਂ 'ਚ, ਆਪਦੇ ਚਾਚੇ ਤਾਇਆਂ ਦੇ ਜਵਾਕਾਂ ਨੂੰ ਵੀ ਪੜ੍ਹਾ ਗਏ, ਜੀਜੇ ਸਾਲਿਆਂ ਨੂੰ ਵੀ ਪੜ੍ਹਾ ਗਏ, ਆਪਾਂ ਰਹਿ ਗਏ। ਆਪਾਂ ਨੂੰ ਫਿਰ ਆਪਾਂ ਨੇ ਆਪਣੀ ਕਿਸਮਤ 'ਚ ਹੀ ਮੰਨ ਲਿਆ ਵੀ ਸਾਡੀ ਤਾਂ ਕਿਸਮਤ ਹੀ ਇਹੋ ਜਿਹੀ ਹੈ ਬਸ, ਵੀ ਇੱਥੇ ਹੀ ਰਹਿਣਾ, ਐਸੇ ਇਲਾਕੇ 'ਚ ਹੀ ਰਹਿਣਾ ਬਸ। ਨੌਵੀਂ ਤੱਕ ਕਹਿੰਦੇ ਕਿਸੇ ਨੂੰ ਫੇਲ ਹੀ ਨਾ ਕਰੋ, ਦਸਵੀਂ 'ਚੋਂ ਅੱਸੀ ਪਰਸੈਂਟ ਫੇਲ ਹੋ ਜਾਂਦੇ ਸੀ, ਕਹਿੰਦੇ ਆ ਜਾਓ ਆਟਾ ਦਾਲ ਸਕੀਮ 'ਚ ਆ ਗਏ ਹੁਣ ਤੁਸੀਂ, ਬਸ ਆਜ ਫਿਰਦੇ ਰਹੋ ਬਸ ਇੱਥੇ। ਹੁਣ ਅਸੀਂ ਸਕੂਲ ਆਫ ਐਮੀਨੈਂਸ ਸ਼ੁਰੂ ਕੀਤਾ। ਇਹਦਾ ਮਤਲਬ ਕੀ ਹੈ? ਜਿਹੜਾ ਬੱਚਾ ਖੇਡਾਂ ਵੱਲ ਜਾਣਾ ਚਾਹੁੰਦਾ ਉਹਨੂੰ ਅੱਠਵੀਂ ਨੌਵੀਂ ਤੋਂ ਹੀ ਖੇਡਾਂ ਵੱਲ ਲੈ ਕੇ ਜਾਓ। ਜਿਹੜਾ ਸਾਇੰਸ ਵੱਲ ਜਾਣਾ ਚਾਹੁੰਦਾ ਉਹਨੂੰ ਸਾਇੰਸ ਵੱਲ ਲੈ ਕੇ ਜਾਓ। ਜਿਹੜਾ ਇਕਨੋਮਿਕਸ ਵੱਲ ਜਾਣਾ ਚਾਹੁੰਦਾ ਉਹਨੂੰ ਇਕਨੋਮਿਕਸ ਵੱਲ ਲੈ ਕੇ ਜਾਓ, ਤਾਂ ਕਿ ਜਦੋਂ ਤੱਕ ਉਹ ਕਾਲਜ ਜਾਂ ਯੂਨੀਵਰਸਿਟੀ ਪਹੁੰਚੇ ਪੂਰਾ ਤਿਆਰ ਹੋਵੇ ਉਹ ਕਿ ਮੈਂ ਜ਼ਿੰਦਗੀ 'ਚ ਆ ਕਰਨਾ ਬਸ। ਆਹ ਸਕੂਲ ਆਫ ਐਮੀਨੈਂਸ। ਮੇਰੇ ਲਈ ਕੋਈ ਇਹ ਬਗਾਨੇ ਪਿੰਡ ਨਹੀਂ ਹੈਗੇ ਆ, ਛਾਜਲੀ ਹੈ, ਭਾਈ ਕੀ ਪਸੌਰ ਹੈ, ਸੰਗਤੀ ਵਾਲਾ, ਮੈਦਿਆਸ ਹੈ, ਮੋਜੋ ਵਾਲਾ ਹੈ, ਇੱਧਰ ਗਰਾਹਾਂ ਹੈ, ਪਰਲੇ ਪਾਸੇ ਜਗੇਪਲ ਹੈ, ਉਦੋਂ ਗਾਂਹ ਧਰਮਗੜ੍ਹ ਹੈ, ਫਿਰ ਮੇਰਾ ਪਿੰਡ ਆ ਜਾਂਦਾ ਫਲੇੜਾ, ਕਣਕਵਾਲ ਹੈ, ਸਾਰੇ ਤਾਂ ਮੈਂ ਜਦੋਂ ਪਹੇ ਸੀ ਮੈਂ ਤਾਂ ਉਦੋਂ ਵੀ ਆਉਂਦਾ ਰਿਹਾ ਇੱਥੇ। ਆ ਖੋਖਰ ਭੂਆ ਵਿਆਹੀ ਹੋਈ ਹੈ, ਗੰਡੂਆਂ ਵਿੱਚ ਦੀ ਉਧਰੋਂ ਆਉਂਦੇ ਹੁੰਦੇ ਸੀ, ਟਿੱਬਿਆਂ ਵਿੱਚ ਦੀ। ਇਹ ਪਿੰਡਾਂ ਨੂੰ ਜਾਣਦੇ ਆ, ਪਿੰਡ ਆਪਦੇ ਨੇ। ਮਤਲਬ ਮੈਨੂੰ ਇੱਥੇ ਆ ਕੇ ਐਂ ਲੱਗਦਾ ਜਿਵੇਂ ਕਿਸੇ ਕੁੜੀ ਨੂੰ ਪੇਕੇ ਆ ਕੇ ਲੱਗਦਾ ਹੁੰਦਾ ਵੀ ਪੇਕਿਆਂ ਦੀ ਠੰਡੀ ਹਵਾ ਜਿਹੜੀ ਹੈ। ਸੋ ਸੰਗਰੂਰ ਤੁਸੀਂ ਮੈਨੂੰ ਪਹਿਲਾਂ ਕਲਾਕਾਰ ਬਣਾਇਆ, ਫਿਰ ਮੈਨੂੰ ਪਾਰਲੀਮੈਂਟ 'ਚ ਭੇਜਿਆ ਦੋ ਵਾਰੀ, ਫਿਰ ਤੁਹਾਡੇ ਤੋਂ ਕੀ ਲੁਕੋ ਕੇ ਰੱਖੀਏ ਫਿਰ ਹੁਣ, ਜਿਵੇਂ ਚੀਮਾ ਸਾਹਿਬ ਨੇ ਕਿਹਾ ਖਜ਼ਾਨੇ ਦੀਆਂ ਚਾਬੀਆਂ ਤੁਹਾਨੂੰ ਫੜਾ ਰੱਖੀਆਂ। ਵੀ ਮੇਰਾ ਪਿੰਡ ਵੀ ਦਿੜਬੇ 'ਚ ਹੀ ਪੈਂਦਾ, ਕਿਉਂਕਿ ਇੱਥੋਂ ਦਿੜਬੇ ਤੋਂ ਸ਼ੁਰੂ ਹੋ ਜਾਂਦਾ ਰੋਗਲਾ, ਕੌਰੀਆਂ, ਇੱਧਰ ਦੀ ਹੁੰਦੇ ਹੋਏ ਛਾਜਲੀ ਵਿੱਚ ਹੋ ਕੇ ਗਾਹਾਂ ਜਾ ਕੇ ਉਹ ਫਤਿਹਗੜ੍ਹ, ਗੰਡੂਆਂ, ਕਣਕਾਲ, ਧਰਮਗੜ੍ਹ, ਸਤੌਜ ਲਾ ਆਖਰੀ ਪਿੰਡ ਹੈ ਸਤੌਜ। ਤੇ ਪਹਿਲੀ ਵਾਰ ਹੋਇਆ ਪੰਜਾਬ ਦੀ ਹਿਸਟਰੀ 'ਚ, ਕੱਲ ਡਾਕਟਰ ਅੰਬੇਦਕਰ, ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਸੀ, ਸ਼ਾਇਦ ਉਹਨਾਂ ਦੀ ਆਤਮਾ ਨੂੰ ਥੋੜੀ ਬਹੁਤ ਸ਼ਾਂਤੀ ਮਿਲੀ ਹੋਣੀ। ਪਹਿਲੀ ਵਾਰ ਹੋਇਆ ਪੰਜਾਬ 'ਚ ਕਿ ਇੱਕ ਦਲਿਤ ਵਿੱਤ ਮੰਤਰੀ ਹੈ, ਆਮ ਘਰ 'ਚ ਉੱਠਿਆ ਹੋਇਆ ਬੰਦਾ ਇੱਕ ਵਿੱਤ ਮੰਤਰੀ ਹੈ, ਉਹਦੇ ਕੋਲੇ ਖਜ਼ਾਨਾ ਨਹੀਂ ਤਾਂ ਖਜ਼ਾਨੇ ਕਾਕਿਆਂ ਕੋਲੇ ਸੀ। ਕਾਕਾ ਜੀ ਉਹ ਐਂ ਕਹੀ ਗਏ ਨੇ ਖਜ਼ਾਨਾ ਖਾਲੀ, ਖਜ਼ਾਨਾ ਖਾਲੀ। ਅਸੀਂ ਕਦੇ ਕਿਹਾ ਖਜ਼ਾਨਾ ਖਾਲੀ? ਖਜ਼ਾਨੇ ਨਹੀਂ ਖਾਲੀ ਹੁੰਦੇ, ਉਹਨਾਂ ਦੀਆਂ ਨੀਤਾਂ ਖਾਲੀ ਸੀ ਅਸਲ 'ਚ। ਨੀਅਤ ਭਰੀ ਹੋਵੇ ਨਾ, ਕੋਈ ਖਜ਼ਾਨਾ ਖਾਲੀ ਨਹੀਂ ਰਹਿੰਦਾ। ਸਿਆਣੇ ਕਹਿੰਦੇ ਨੀਤਾਂ ਨੂੰ ਮੁਰਾਦਾਂ। ਸੋ ਇਸ ਕਰਕੇ ਮੈਨੂੰ ਬਹੁਤ ਚੰਗਾ ਲੱਗ ਰਿਹਾ ਕਿ ਜਦੋਂ ਮੈਂ ਸਕੂਲ ਦੇ ਕੋਲ ਦੀ ਲੰਘਦਾ ਹੁੰਦਾ ਸੀ ਨਾ ਪਹਿਲਾਂ, ਮੈਂ ਇੱਕ ਗੱਲ ਬੜੀ ਸੋਚਦਾ ਹੁੰਦਾ ਸੀ ਵੀ ਗਵਰਨਮੈਂਟ ਦੇ ਕਾਨੂੰਨ ਹੋਰ ਨੇ, ਪਰ ਛਾਜਲੀ ਵਾਲਿਆਂ ਦੇ ਹੋਰ ਹੀ ਨੇ। ਠੇਕਾ, ਥਾਣਾ ਤੇ ਸਕੂਲ ਇੱਕੋ ਬਿਲਡਿੰਗ 'ਚ। ਮੈਂ ਕਿਹਾ ਯਾਰ ਗਵਰਨਮੈਂਟ ਤਾਂ ਕਹਿੰਦੀ ਹੈ ਵੀ ਠੇਕੇ ਤੇ ਸਕੂਲ ਦਾ ਇੰਨਾ ਫਰਕ ਹੋਣਾ ਚਾਹੀਦਾ ਹੈ, ਥਾਣਾ ਇੱਥੇ ਹੋਣਾ ਚਾਹੀਦਾ ਹੈ, ਇੱਥੇ ਤਿੰਨੇ ਇੱਕੋ ਬਿਲਡਿੰਗ 'ਚ ਹੀ ਸੀ। ਉਹ ਮੈਂ ਕਿਹਾ ਠੀਕ ਕਰੋ ਜੀ ਇਹਨਾਂ ਨੂੰ। ਇੱਕ ਪਿੰਡ ਹੈ ਟੋਲ ਪਲਾਜ਼ੇ ਵਾਲਾ, ਜਦੋਂ ਆਪਾਂ ਜਾਂਦੇ ਹਾਂ ਭਵਾਨੀਗੜ੍ਹ ਤੋਂ, ਕਾਲਾ ਕਾਲਾ ਝਾੜ, ਮੈਂ ਐਮਪੀ ਸੀਗਾ, ਕਾਲਾ ਝਾੜ ਪਿੰਡ ਵਾਲੇ ਪੰਚਾਇਤ ਆਈ ਸਾਡੇ ਕੋਲੇ, ਕਹਿੰਦੇ ਜੀ ਇੱਕ ਪੰਗਾ ਹੈ। ਮੈਂ ਕੀ ਹੈ? ਕਹਿੰਦੇ ਸਾਡੇ ਸਕੂਲ 'ਚ ਕੰਧ ਕਰਨੀ ਹੈ। ਮੈਂ ਕਿਹਾ ਵੀ ਕੰਧ ਕਰਾਂਗੇ, ਸਕੂਲ 'ਚ ਕੰਧ ਹੈ ਨਹੀਂ। ਮੈਂ ਕਿਹਾ ਆਪਾਂ ਐਮਪੀ ਲੈਡ 'ਚੋਂ ਦੇ ਦਾਂਗੇ ਪੈਸੇ। ਕਹਿੰਦੇ ਨਹੀਂ ਨਹੀਂ ਜੀ, ਵਿਚਾਲੇ ਕਰਨੀ ਹੈ। ਮੈਂ ਕਿਹਾ ਵਿਚਾਲੇ ਕਿਉਂ ਕਰਨੀ ਹੈ? ਉਹ ਕਹਿੰਦੇ ਜੀ ਉਦੋਂ ਜਦੋਂ ਮਾਹੌਲ ਜਿਹਾ ਖਰਾਬ ਸੀ ਨਾ, ਚੌਂਕੀ ਵੀ ਸਕੂਲ 'ਚ ਹੀ ਬਣਾਤੀ ਸੀ ਜੀ, ਉਹ ਹੁਣ ਖੁੱਲ੍ਹਾ ਹੈ ਜੀ ਕੰਮ। ਕਹਿੰਦੇ ਉਧਰ ਜਦੋਂ ਕਹਿੰਦੇ ਪੁਲਿਸ ਵਾਲੇ ਕਿਸੇ ਨੂੰ ਮੂਧਾ ਪਾ ਕੇ ਕੁੱਟਦੇ ਨੇ, ਬੱਚੇ ਡਰ ਜਾਂਦੇ ਆ ਸਾਡੇ ਜੀ, ਰਾਤ ਨੂੰ ਬੱਚੇ ਬੁੜਕ ਬੁੜਕ ਉੱਠਦੇ ਆ ਜੀ ਸੁਪਨੇ 'ਚ। ਕਹਿੰਦੇ ਜੀ ਕੰਧ ਕਰ ਦੋ ਤਾਂ ਕਿ ਹੁਣ ਪੁਲਿਸ ਵਾਲਿਆਂ ਨੂੰ ਕੁੱਟਣ ਤੋਂ ਹਟਾ ਨਹੀਂ ਸਕਦੇ ਅਸੀਂ, ਪਰ ਕੰਧ ਕਰ ਦੋ ਜੀ। ਉਹ ਮੈਂ ਕਿਹਾ ਯਾਰ ਇਹ ਤਾਂ ਬੜਾ ਔਖਾ ਜਿਹਾ ਤੁਸੀਂ ਸਵਾਲ ਲੈ ਕੇ ਆ ਗਏ। ਮੈਂ ਐਸਐਸਪੀ ਨਾਲ ਗੱਲ ਕੀਤੀ, ਭਈ ਜਗ੍ਹਾ ਤੁਹਾਡੀ ਹੈ ਜਿੱਥੇ ਚੌਂਕੀ ਬਣਾਈ ਹੈ? ਕਹਿੰਦੇ ਨਾ ਜੀ ਸਕੂਲ ਦੀ ਹੈ। ਮੈਂ ਤੁਸੀਂ ਜਵਾਕਾਂ ਨੂੰ ਕਿਉਂ ਡਰਾਈ ਜਾਂਦੇ ਹੋ ਬਈ? ਉਹ ਕਹਿੰਦੇ ਜੀ ਸਾਡੇ ਕੋਲ ਜਗ੍ਹਾ ਹੀ ਇੰਨੀ ਘੱਟ ਹੈ ਵੀ ਸਾਨੂੰ ਬਾਹਰ ਹੀ ਕੁੱਟਣੇ ਪੈਂਦੇ ਆ ਉਹ। ਮੈਂ ਕਿਹਾ ਜੇ ਕੁੱਟਣਾ ਬੰਦ ਨਹੀਂ ਕਰਦੇ ਤੁਸੀਂ। ਮੈਂ ਕਿਹਾ ਯਾਰ ਥੋੜਾ ਇੱਧਰ ਉੱਧਰ ਕਰ ਲਿਆ ਕਰੋ ਕਿਸੇ ਨੂੰ। ਨਾ ਜੀ ਕਹਿੰਦੇ ਇਹ ਤਾਂ ਇਹ ਤਾਂ ਇੱਥੇ ਹੋਊ, ਕੰਧ ਕਰ ਦਿਓ ਜੀ। ਅਸੀਂ ਕਿਹਾ ਫਿਰ ਕੰਧ ਐ ਨਹੀਂ ਕਰਨੀ। ਫਿਰ ਉਹਨਾਂ ਦੀ ਕੰਧ ਜਿਹੜੀ ਹੈ ਨਾ, ਤੁਸੀਂ ਜਾ ਕੇ ਦੇਖੋ ਜਿੱਥੇ ਜਿੱਥੇ ਟੋਲ ਪਲਾਜ਼ਾ ਨਾ, ਜਮਾ ਟੋਲ ਪਲਾਜ਼ੇ ਦੇ ਖੱਬੇ ਪਾਸੇ ਸਕੂਲ ਹੈ, ਚੰਨੋ ਵਾਲਾ ਜਿਹੜਾ ਟੋਲ ਪਲਾਜ਼ਾ, ਕੰਧ ਕਰੀ ਥੋੜਾ ਤਾਂ ਚ ਜਵਾਕ ਡਰਨੋਂ ਹਟੇ, ਨਹੀਂ ਤਾਂ ਆਹ ਹਾਲਾਤਾਂ 'ਚ ਤਾਂ ਸਾਡੇ ਸਕੂਲ ਰਹਿੰਦੇ ਸੀ। ਕਿਸੇ ਦੇ ਬਾਥਰੂਮ ਹੈ ਨਹੀਂ, ਬੱਚੀਆਂ ਜਿਹੜੀਆਂ ਨੇ ਉਹਨਾਂ ਨੂੰ ਜਾਂ ਤਾਂ ਘਰੇ ਜਾਣਾ ਪੈਂਦਾ ਛੁੱਟੀ ਲੈ ਕੇ, ਜਾਂ ਫਿਰ ਜਿਹੜਾ ਕੋਈ ਹੋਰ ਹੀਲਾ ਕਰਨਾ ਪੈਂਦਾ ਬੜਾ। ਮੈਂ parliament 'ਚ ਵੀ ਮੈਂ ਗੱਲ ਬੋਲੀ ਸੀ, ਬਹੁਤ ਸਾਰੇ ਮਾਪੇ ਜਿਹੜੇ ਨੇ ਹੁਸ਼ਿਆਰ ਬੱਚਿਆਂ ਨੂੰ ਇਸੇ ਕਰਕੇ ਹਟਾ ਲੈਂਦੇ ਸੀ ਸਕੂਲੋਂ, ਜਾਣ ਦਾ ਸਾਧਨ ਨਹੀਂ ਹੈਗਾ ਜੀ, ਟਰਾਲੀਆਂ ਤੇ ਲਮਕ ਲਮਕ ਜਾਂਦੀਆਂ ਨੇ, ਬੱਸਾਂ ਦੀਆਂ ਜਿਹੜੀਆਂ ਜਾਲ ਜੇ ਨੇ ਜਾਲਾਂ ਤੇ ਲਮਕ ਲਮਕ ਜਾਂਦੀ, ਜਾਂ ਕਿਸੇ ਅਜਨਬੀਆਂ ਤੋਂ ਰਾਈਡ ਲੈਣੀ ਪੈਂਦੀ। ਕਲਯੁੱਗ ਦਾ ਜ਼ਮਾਨਾ ਹੈ। ਕਹਿੰਦੇ ਨਹੀਂ ਅਸੀਂ ਨਹੀਂ ਪੜਾਉਣੇ, ਅਸੀਂ ਤਾਂ ਦੋ ਸਾਲਾਂ ਬਾਅਦ ਵਿਆਹ ਦਾਂਗੇ ਬਸ। ਉਹ ਚੀਜ਼ਾਂ ਹੁਣ ਖਤਮ ਕਰਤੀਆਂ। ਅੱਜ ਜਿੰਨਾ ਮੈਨੂੰ ਡੈਮੋ ਦਿਖਾਏ, ਪਚਾਨਵੇਂ ਪਰਸੈਂਟ ਕੁੜੀਆਂ ਸੀ। ਆ ਕਰਦੇ ਹਾਂ ਪੋਟਾਸ਼ੀਅਮ ਨੂੰ ਐਂ ਕਰ ਲਾਂਗੇ, ਫਿਰ ਉਹਦੇ ਚ ਆਪਾਂ ਇਹ ਲਿਕੁਇਡ ਪਾ ਕੇ ਇਹਦਾ ਰੰਗ ਜਾਮਣੀ ਹੋ ਜਾਊਗਾ। ਮੈਂ ਕਿਹਾ ਵੀ ਤੁਸੀਂ ਤਾਂ ਬਣ ਗਈਆਂ, ਤੁਸੀਂ ਤਾਂ ਬਣ ਗਈਆਂ ਬਸ। ਜਦੋਂ ਇੰਨਾ ਪੜ੍ਹਾਈ ਵਧੀਆ ਹੋਣ ਲੱਗ ਗਈ, ਟੀਚਰ ਵਧੀਆ ਆ ਗਏ, ਸਾਰੇ ਟੀਚਰਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਮੈਂ ਖੁਦ ਇੱਕ ਟੀਚਰ ਦਾ ਬੇਟਾ, ਕਿ ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ। ਤੁਹਾਡੇ ਲਾਏ ਹੋਏ ਬੂਟੇ ਜਦੋਂ ਫੁੱਲ ਫਲ ਤੇ ਛਾਂ ਦੇਣ ਲੱਗਣਗੇ, ਉਦੋਂ ਤੁਹਾਨੂੰ ਖੁਸ਼ੀ ਹੋਊਗੀ, ਕਿਉਂਕਿ ਜਦੋਂ ਕੋਈ ਬੂਟਾ ਫੁੱਲ ਫਲ ਤੇ ਛਾਂ ਦੇਣ ਲੱਗਦਾ, ਸਭ ਤੋਂ ਵੱਧ ਖੁਸ਼ੀ ਮਾਲੀ ਨੂੰ ਹੁੰਦੀ ਹੈ, ਜਿਹਨੇ ਉਹ ਬੂਟਾ ਲਾਇਆ ਹੁੰਦਾ, ਜਿਹਨੇ ਉਹ ਬੂਟਾ ਸਿੰਜਿਆ ਹੁੰਦਾ। ਆ ਜਿਹੜਾ ਅੰਕੜੇ ਦਿੱਤੇ ਆ ਚੀਮਾ ਸਾਹਿਬ ਨੇ, ਅਸੀਂ ਤਾਂ ਪੰਜਾਬ ਦੇ ਖਜ਼ਾਨੇ 'ਚ ਇੱਕ ਇੱਕ ਰੁਪਈਆ ਲਿਆ ਕੇ ਪਾਉਂਦੇ ਆ, ਰੁਪਈਏ ਰੁਪਈਏ ਪਿੱਛੇ ਲੜਦੇ ਵੀ ਆ ਵੀ ਰੁਪਈਆ ਵੱਧ ਨਹੀਂ ਲਾਉਣਾ, ਖਜ਼ਾਨੇ 'ਚ ਕਿੰਨੇ ਬਚਦੇ ਨੇ ਇਹ ਦੱਸੋ। ਉਹੀ ਉਹੀ ਪੈਸੇ ਅਸੀਂ ਤੁਹਾਡੇ ਤੇ ਲਾਉਣੇ ਨੇ। ਜਾਂ ਤਾਂ ਸਕੂਲਾਂ ਦੇ ਰੂਪ 'ਚ ਲੱਗਣਗੇ, ਸੜਕਾਂ ਦੇ ਰੂਪ 'ਚ ਲੱਗਣਗੇ, ਗਰਾਊਂਡ ਬਣਾਵਾਂਗੇ, ਇਨਫਰਾਸਟ੍ਰਕਚਰ ਆਊਗਾ, ਬਿਜਲੀ ਫ੍ਰੀ ਹੋਊਗੀ, ਕੱਸੀਆਂ ਖਾਲ ਥੱਲੇ ਪਾਈਪਾਂ ਦੱਬੀਆਂ ਜਾ ਰਹੀਆਂ ਨੇ, ਸਾਰੇ ਕੰਮ ਹੋ ਰਹੇ। ਥੋੜਾ ਜਿਹਾ ਆਪਾਂ ਕਦੇ ਕਦੇ ਕਾਹਲੀ ਕਰ ਜਾਂਦੇ ਹਾਂ। ਜੇ ਆਪਾਂ ਕੋਈ ਆ, ਸਾਹਮਣੇ ਭਾਈ ਸਾਹਿਬ ਬੈਠੇ ਨੇ, ਇਹਨਾਂ ਨੇ ਫੀਤਿਆਂ ਵਾਲੇ ਬੂਟ ਪਾਏ ਹੋਏ ਨੇ। ਜੇ ਫੀਤੇ ਦੀ ਗੰਢ ਦੋ ਦਿਨ ਨਾ ਖੋਲਣ, ਤੀਜੇ ਦਿਨ ਚਮਚਾ ਪਾ ਕੇ, ਚਮਚੇ ਦੀ ਡੰਡੀ ਜੀ, ਜਾਂ ਕੋਈ ਚਾਕੂ ਜਾਂ ਕੋਈ ਸੂਆ ਜਾਂ ਲੈ ਕੇ ਤਿੱਖੀ ਚੀਜ਼ ਨਾ ਖੋਲਣੀ ਪਊਗੀ, ਗੰਢ ਜੰਮ ਜਾਂਦੀ ਹੈ। ਤਿੰਨ ਦਿਨ ਪੁਰਾਣੀ ਗੰਢ ਦੀ ਗੱਲ ਕਰਦਾ ਮੈਂ, ਤੇ ਮੈਨੂੰ ਤਾਂ ਪਚੱਤਰ ਸਾਲ ਪੁਰਾਣੀ ਗੰਢ ਫੜਾ ਰੱਖੀ ਹੈ ਤੁਸੀਂ। ਕਹਿੰਦੇ ਖੋਲ ਇਹਨੂੰ ਹੁਣ ਤਿੰਨ ਸਾਲਾਂ 'ਚ। ਮੈਂ ਖੋਲੀ ਜਾਨਾ, ਕਾਫੀ ਗੰਢਾਂ ਖੋਲ ਲੀਆਂ, ਥੋੜਾ ਸਬਰ ਕਰ ਲਓ ਬਸ। ਮੇਰੀ ਨੀਅਤ 'ਚ ਕੋਈ ਖੋਟ ਨਹੀਂ। ਜਦੋਂ ਮੈਂ ਕੋਈ ਰੇਤੇ ਵਾਲਿਆਂ 'ਚ ਹਿੱਸਾ ਪਾ ਲਿਆ ਹੋਵੇ, ਮੇਰੀਆਂ ਬੱਸਾਂ ਚੱਲ ਪਈਆਂ ਹੋਣ, ਮੇਰੇ ਤਾਂ ਪਿੰਡ ਜਾ ਕੇ ਦੇਖ ਲਓ, ਐਸਾ ਟੀਪ ਵੀ ਨਹੀਂ ਕਰਾਈ ਘਰੇ।
ਉਹ ਮੇਰੀ ਮਾਂ ਉੱਥੇ ਪਿੰਡ ਰਹਿੰਦੀ ਹੈ। ਉਹ ਇੱਕ ਪੱਤਰਕਾਰ ਆ ਗਿਆ ਕੋਈ YouTube ਵਾਲਾ, ਉਹ ਕਹਿੰਦਾ ਦੇਖ ਲੈ ਬੇਬੇ, ਹੁਣ ਤਾਂ ਮੁੱਖ ਮੰਤਰੀ ਦੀ ਮਾਂ ਹੈ, ਆ ਪਿੱਛੇ ਦੇਖ ਲੈ ਤੂੰ ਇੱਟਾਂ ਦੇਖ ਲੈ ਕਿਵੇਂ ਭੁਰੀਆਂ ਪਈਆਂ ਨੇ, ਪਲਸਤਰੀ ਕਰਾ ਲਓ। ਉਹ ਕਹਿੰਦੀ ਭਾਈ ਮੈਂ ਇੱਥੇ ਹਥੌੜਾ ਨਹੀਂ ਚੱਲਣ ਦਿੰਦੀ, ਕੀ ਪਤਾ ਕਿਹੜੀ ਕਿਸਮਤ ਵਾਲੀ ਇੱਟ ਇਸ ਘਰ 'ਚ ਲੱਗੀ ਹੋਈ ਹੈ ਕਿ ਮੇਰੇ ਪੁੱਤ ਨੂੰ ਐਡਾ ਵੱਡਾ ਅਹੁਦਾ ਮਿਲ ਗਿਆ। ਇਹ ਮਾਂ ਹੀ ਕਹਿ ਸਕਦੀ ਹੈ ਗੱਲ, ਇਹ ਗੱਲ ਸਿਰਫ ਮਾਂ ਕਹਿ ਸਕਦੀ। ਓਨੀ ਜਗ੍ਹਾ ਤੇ ਸੌਣਾ, ਉਹੀ ਦੋ ਰੋਟੀਆਂ ਨੇ, ਜੇ ਤਿੰਨ ਖਾਣ ਲੱਗ ਜਾਓਗੇ ਡਾਕਟਰ ਬੰਦ ਕਰ ਦੂ, ਜਿੰਨੇ ਨਾਲ ਸਰੀ ਜਾਂਦਾ ਸਾਰ ਲੋ। ਪਤਾ ਨਹੀਂ ਯਾਰ ਇਹਨਾਂ ਨੂੰ, ਮੈਨੂੰ ਸਮਝ ਨਹੀਂ ਆਉਂਦੀ ਆ ਜਿਹੜੇ ਲੁੱਟਣ ਤੇ ਲੱਗੇ ਆ ਪੰਜਾਬ ਨੂੰ, ਵੀ ਜਾਂ ਤਾਂ ਧਰਮ ਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਵੀ ਤੇਰੇ ਵਾਲੇ ਉੱਤੇ ਆ ਜਾਣਗੇ ਨਾਲ ਹੀ ਲਿਆਈ, ਨਾਲ ਤਾਂ ਕਿਸੇ ਦੇ ਗਏ ਨਹੀਂ, ਮੈਂ ਤਾਂ ਜਾਂਦੇ ਦੇਖੇ ਨਹੀਂ ਕਿਤੇ। ਬਸ ਇਸੇ ਗਲਤੀ ਸੜੇ ਪਏ ਨੇ, ਆਮ ਘਰ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ। ਕੱਲ ਇੱਕ ਬੰਬ ਹੀ ਗਿਣਾਈ ਜਾਂਦਾ ਸੀ, ਪੰਜਾਹ ਆਏ ਪਏ ਨੇ, ਅਠਾਰਾਂ ਚੱਲ ਗਏ, ਬੱਤੀ ਹਜੇ ਚੱਲਣੇ ਨੇ। ਮੈਂ ਕਿਹਾ ਤੂੰ ਦੱਸ ਕਿੱਥੇ ਕਿੱਥੇ ਪਏ ਨੇ ਫਿਰ, ਹੁਣ ਵਕੀਲ ਭਾਲਦਾ ਫਿਰਦਾ ਉਹ, ਤੂੰ ਦੱਸ ਕਿੱਥੇ ਕਿੱਥੇ ਪਏ ਨੇ, ਦੱਸਦਾ ਕਿਉਂ ਨਹੀਂ ਤੂੰ? ਇਹਦਾ ਮਤਲਬ ਫਟਣ ਦੀ ਵੇਟ ਕਰ ਰਿਹਾ ਤੂੰ। ਊਂ ਹੱਲੇ ਪਏ ਨਾ, ਜਿਵੇਂ ਚੌਂਦੀ ਲੱਗ ਚੌਂਦੀ ਬਜ਼ੁਰਗਾਂ ਲੱਗ ਜਾਂਦੀ ਆਪਣੇ, ਉਧਰੋਂ ਜੋ ਮੋੜ ਕੇ ਲਿਆਉਂਦੇ ਹੁੰਦੇ ਨੇ, ਫਿਰ ਕੋਈ ਛੱਡ ਕੇ ਜਾਂਦਾ ਤੁਹਾਡਾ ਬੁੜਾ ਇੱਧਰ ਨਾਲੇ ਤੇ ਤੁਰਿਆ ਜਾਂਦਾ ਤੇ ਮੈਂ ਛੱਡ ਕੇ ਜਾਂਦਾ। ਇਹ ਉਹਨਾਂ ਦਾ ਇਹ ਹਾਲਤ ਹੋਈ ਪਈ ਹੈ ਇਹਨਾਂ ਦੀ। ਤੇ ਕਾਂਗਰਸ ਦੀ ਤਾਂ ਇਹ ਹਾਲਤ ਹੋਈ ਪਈ ਹੈ, ਜਿਹੜੀ ਨੱਬੇ ਸਾਲ ਦੇ ਬਜ਼ੁਰਗ ਨੂੰ ਡਾਕਟਰ ਕਹਿੰਦੇ ਨੇ ਭਾਈ ਘਰੇ ਲਿਆ ਕੇ ਸੇਵਾ ਕਰ ਲਓ, ਇਹ ਚ ਕੱਖ ਨਹੀਂ ਹੈਗਾ ਹੁਣ। ਵੀ ਮੂੰਹ ਚ ਚਮਚਾ ਜਿਹਾ ਪਾਣੀ ਦਾ ਪਾ ਗਿਆ ਕੋਈ, ਭੂਆ ਵੀ ਆ ਜਾਂਦੀ ਹੈ ਵੀ ਚੱਲ ਦੇਖ ਆਈਏ ਬਾਪੂ ਨੂੰ, ਹਨਾ, ਵੀ ਹੁਣ ਹੈ ਤਾਂ ਹੈ ਨਹੀਂ ਕੁਛ, ਬਸ ਫਾਰਮੈਲਿਟੀ। ਇਹ ਕਾਂਗਰਸ ਦਾ ਤਾਂ ਆਹ ਹਾਲ ਹੋਇਆ ਪਿਆ। ਅਕਾਲੀ ਦਲ ਵਾਲੇ ਊਂ ਧਰਮ ਰੱਬ ਨੇ ਮਾਰਤੇ, ਉਹਨਾਂ ਨੇ ਰੱਬ ਨਾਲ ਪੰਗੇ ਲਏ ਨੇ, ਰੱਬ ਨਾਲ ਮੱਥਾ ਲਾਇਆ, ਉਹ ਉਹਨਾਂ ਨੇ ਮਾਰਤੇ। ਕਦੇ ਅਕਾਲ ਤਖਤ ਜਾ ਕੇ ਲੱਤ ਟੁੱਟ ਜਾਂਦੀ ਹੈ, ਕਦੇ ਮੋਢਾ ਜਿਹਾ ਬੰਨੀ ਫਿਰਦਾ ਹੁੰਦਾ, ਪਤਾ ਨਹੀਂ ਕਿੱਥੋਂ ਕਿੱਥੋਂ ਹਿੱਲੇ ਪਏ ਨੇ ਉਹ। ਨਾ ਮੇਰਾ ਲੱਗ ਜਾਂਦਾ, ਕਹਿੰਦੇ ਭਗਵੰਤ ਮੇਰਾ ਕੀ ਕਸੂਰ ਹੈ ਯਾਰ, ਮੇਰਾ ਕਸੂਰ ਹੈ ਭਾਈ ਕੋਈ? ਮੈਂ ਸੱਚ ਬੋਲੀ ਜਾਂਦਾ, ਉਹ ਕਹਿੰਦੇ ਭਾਈ ਇਹ ਕਿੱਥੋਂ ਆ ਗਿਆ ਯਾਰ, ਇਹ ਇਹਦਾ ਕੋਈ ਹੱਲ ਵੀ ਨਹੀਂ ਹੈਗਾ। ਮੈਂ ਕਿਹਾ ਅਸੀਂ ਮਾਲਵੇ ਵਾਲੇ ਹਾਂ, ਜਾਂ ਤਾਂ ਆਉਂਦੇ ਹੀ ਨਹੀਂ। ਸਾਰੀ ਜ਼ਿੰਦਗੀ ਆ ਤੀਹ ਚਾਲੀ ਕਿਲੋਮੀਟਰ ਚ ਖੋਖਰ ਭੂਆ ਹੈ, ਦੂਜੀ ਭੂਆ ਸ਼ੇਰੋਂ ਹੈ, ਨਾਨਕੇ ਖੜਿਆਲ ਨੇ, ਗੰਡੂਆਂ ਐਂ ਜੇ ਕਰਕੇ ਤੀਹ ਚਾਲੀ ਕਿਲੋਮੀਟਰ ਚ ਜ਼ਿੰਦਗੀ ਕੱਢ ਦਿੰਦੇ ਆ ਸਾਰੀ। ਜਾਂ ਤਾਂ ਜੇ ਜਾਣਾ ਵੱਧ ਤੋਂ ਵੱਧ ਨੈਣਾ ਦੇਵੀ ਜਾਇਆ ਉਹਨੇ ਬਸ। ਜੇ ਕਿਤੇ ਨਿਕਲ ਜਾਈਏ ਬਾਹਰ ਫਿਰ ਟੌਪ ਤੋਂ ਘੱਟ ਕੋਈ ਸਾਨੂੰ ਪੋਜੀਸ਼ਨ ਪਸੰਦ ਨਹੀਂ ਹੈਗੀ, ਫਿਰ ਫਿਰ ਥੱਲੇ ਰਹਿੰਦੇ ਨਹੀਂ ਇੱਕ ਨੰਬਰ ਤੋਂ ਘੱਟ। ਫਿਰ ਸੋ ਇਸ ਕਰਕੇ ਬੱਚਿਆਂ ਨੂੰ ਵੀ ਮੈਂ ਬੇਨਤੀ ਕਰੂੰਗਾ, ਬੱਚਿਓ ਪੜ੍ਹੋ, ਮੈਰਿਟ ਦੇ ਵਿੱਚ ਆਓ। ਕੋਈ ਮਾਈ ਦਾ ਲਾਲ ਨਹੀਂ ਇਹ ਕਹਿ ਸਕਦਾ ਕਿ ਬੱਚੇ ਦੇ ਨੰਬਰ ਆ ਗਏ ਸੀ ਪਰ ਘੱਟ ਨੰਬਰ ਵਾਲੇ ਨੂੰ ਇਸ ਕਰਕੇ ਨੌਕਰੀ ਮਿਲ ਗਈ ਕਿ ਵੱਧ ਨੰਬਰ ਵਾਲੇ ਦੇ ਬਾਪੂ ਕੋਲੇ ਪੈਸੇ ਨਹੀਂ ਸੀ ਜਾਂ ਵੱਧ ਨੰਬਰ ਵਾਲੇ ਦੇ ਬਾਪੂ ਕੋਲ ਸਿਫਾਰਿਸ਼ ਨਹੀਂ ਸੀ ਕਿਸੇ ਦੀ, ਤਾਂ ਨੌਕਰੀ ਨਹੀਂ ਮਿਲੀ, ਘੱਟ ਨੰਬਰ ਵਾਲਾ ਲੈ ਗਿਆ। ਇਹ ਹੋ ਨਹੀਂ ਸਕਦਾ ਜੀ। ਨੰਬਰ ਵੱਧ ਲਓਗੇ, ਓਡੀ ਵੱਡੀ ਕੁਰਸੀ ਮਿਲੂਗੀ। ਇਹ ਮੇਰਾ ਵਾਅਦਾ ਹੈ। ਬਵੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ। ਜਿਹੜੇ ਮਰਜ਼ੀ ਫੀਲਡ 'ਚ ਜਾਣਾ ਚਾਹੁੰਦੇ ਜਾਓ। ਮਾਪਿਆਂ ਨੂੰ ਵੀ ਬੇਨਤੀ ਕਰਦਾ, ਇਹਨਾਂ ਨੂੰ ਬਣ ਲੈਣ ਦਿਓ, ਇਹਨਾਂ ਤੇ ਪ੍ਰੈਸ਼ਰ ਨਾ ਪਾਓ, ਇਹਨਾਂ ਨੂੰ ਜੋ ਬਣਨਾ ਇਹਨਾਂ ਨੂੰ ਬਣ ਲੈਣ ਦਿਓ। ਤੁਸੀਂ ਦੇਖਿਓ ਇੱਕ ਦਿਨ ਤੁਸੀਂ ਮਾਣ ਮਹਿਸੂਸ ਕਰੋਗੇ। ਧੀਆਂ ਨੂੰ ਕਹਿੰਦੇ ਇੱਟ ਮੱਥੇ ਮਾਰੀ, ਰੱਬ ਨੇ ਇੱਟ ਮੱਥੇ ਮਾਰੀ। ਗੋਬਿੰਦਗੜ੍ਹ ਕੋਲੇ, ਅਮਲੋਹ ਕੋਲੇ ਇੱਕ ਪਿੰਡ ਹੈ, ਦੋ ਜੋੜੀਆਂ ਕੁੜੀਆਂ ਜੰਮ ਪਈਆਂ। ਲੋਕ ਆ ਗਏ, ਬਸ ਕਹਿੰਦੇ ਭਾਈ ਤੇਰੇ ਤਾਂ ਪੁਰਾਣੇ ਜਨਮ ਦੇ ਕੋਈ ਪਾਪ ਸੀ। ਦੋ ਜੋੜੀਆਂ, ਉਹ ਵੀ ਕੁੜੀਆਂ। ਕਹਿੰਦਾ ਜੀ ਠੀਕ ਹੈ, ਕੋਈ ਗੱਲ ਨਹੀਂ। ਉਹਨੇ ਪੜ੍ਹਾ ਲਈਆਂ ਜੀ ਬੰਦੇ ਨੇ। ਆ ਛੇ ਕੁ ਮਹੀਨੇ ਪਹਿਲਾਂ ਦੋਨੇ ਜੱਜ ਬਣ ਗਈਆਂ ਜੀ, ਦੋਨੇ ਭੈਣਾਂ ਸਕੀਆਂ ਜੱਜ ਬਣ ਗਈਆਂ। ਤੇ ਉਹੀ ਬੰਦੇ ਜਿਹੜੇ ਕਹਿੰਦੇ ਸੀ ਕਿ ਤੇਰੇ ਪੁਰਾਣੇ ਜਨਮ ਦੇ ਪਾਪ ਨੇ, ਉਹੀ ਗੋਪਾਲ ਸਵੀਟ ਵਾਲੇ ਬਰਫੀਆਂ ਵਾਲੇ ਡੱਬੇ ਚੱਕੀ ਫਿਰਦੇ ਸੀ, ਕਹਿੰਦੇ ਤੇਰੇ ਪੁਰਾਣੇ ਜਨਮ ਦੇ ਕੋਈ ਪੁੰਨ ਨੇ ਬਾਈ ਜਿਹੜਾ ਤੂੰ ਜੱਜ ਬਣ। ਦੇਖ ਲਓ, ਦੁਨੀਆ ਚੜ੍ਹਦੇ ਸੂਰਜ ਨੂੰ ਸਲਾਮਾਂ ਨੇ। ਪੜ੍ਹਾਈ ਦਾ ਹੀ ਮੁੱਲ ਹੈ ਪੁੱਤ। ਹੁਣ ਤਾਂ ਪੜ੍ਹ ਲਓਗੇ ਲੋਕ ਵਧਾਈਆਂ ਦੇਣ ਆਉਣਗੇ, ਨਹੀਂ ਪੜ੍ਹੋਗੇ ਲੋਕ ਲਾਂਭੇ ਦੇਣ ਨੂੰ ਤਾਂ ਫਿਰਦੇ ਹੀ ਆ, ਲੋਕ ਤਾਂ ਨੁਕਸ ਕੱਢਣ ਨੂੰ ਫਿਰਦੇ ਹੀ ਆ। ਸੋ ਇਸ ਕਰਕੇ ਆਪਦੇ ਗੁਣਾਂ ਨੂੰ ਪਛਾਣੋ, ਵੱਡੇ ਬਣੋ। ਸਰਕਾਰ ਤੁਹਾਡੀ ਹੈ। ਕੋਈ ਸੁਜੈਸ਼ਨ, ਕੋਈ ਸੁਝਾਅ, ਕੋਈ ਸ਼ਿਕਵਾ, ਕੋਈ ਸ਼ਿਕਾਇਤ ਹੋਵੇ ਆਪਣੇ ਪ੍ਰਿੰਸੀਪਲ ਨੂੰ, ਆਪਣੇ ਹੈਡਮਾਸਟਰ ਨੂੰ, ਆਪਣੇ ਐਮ ਐਲ ਏ ਨੂੰ ਜਾਂ ਕੋਈ ਸਾਡੇ ਵਲੰਟੀਅਰ ਨੂੰ ਦੱਸ ਦਿਓ, ਉਹ ਵੀ ਆਪਾਂ ਠੀਕ ਕਰ ਦਾਂਗੇ। ਕਿਉਂਕਿ ਜਿੱਥੇ ਸਮੱਸਿਆ ਹੁੰਦੀ ਹੈ ਹੱਲ ਵੀ ਉੱਥੇ ਹੁੰਦਾ, ਤੁਸੀਂ ਉਹ ਦੱਸ ਸਕਦੇ ਹੋ। ਦਿਲ ਦੇ ਸਾਫ਼ ਹਾਂ, ਮਾਲਵੇ ਵਾਲੇ ਹਾਂ, ਜੋ ਗੱਲ ਦਿਲ ਤੇ ਹੈ ਉਹੀ ਜ਼ੁਬਾਨ ਤੇ ਹੈ। ਇਹ ਨਹੀਂ ਹੈਗਾ ਵੀ ਦਿਲ 'ਚ ਕੁਝ ਹੋਰ ਹੈ, ਜ਼ੁਬਾਨ ਤੇ ਕੁਝ ਹੋਰ ਹੈ। ਬਸ ਵਧਾਈਆਂ ਦੇਣ ਆਇਆ ਸੀ ਮੈਂ ਤਾਂ ਤੁਹਾਨੂੰ। ਬੜੇ ਸਾਹਮਣੇ ਬੈਠੇ ਪੁਰਾਣੇ ਸਾਥੀਆਂ ਨੂੰ ਦੇਖ ਕੇ ਐਂ ਜੀ ਕਰਦਾ ਦੁਬਾਰੇ ਐਮਪੀ ਲੜ ਲਈਏ, ਉਹ ਨਜ਼ਾਰਾ ਜਿਹਾ ਹੋਰ ਹੀ ਹੁੰਦਾ ਮੂਹਰੇ ਮੋਟਰਸਾਈਕਲ 'ਚ ਜਦੋਂ ਲਾਉਂਦੇ ਨੇ ਇਹ। ਇੱਧਰੋਂ ਕਿੱਧਰ ਨੂੰ ਜਾਣਾ, ਪਤਾ ਨਹੀਂ ਕਿੱਧਰ ਨੂੰ ਜਾਣਾ। ਇਧਰੋਂ ਮੇਦਿਆ ਵੀ ਦੀ ਕੱਢਦੀ ਹੈ, ਕੱਢ ਲਓ ਭਾਈ। ਮੈਂ ਕਹਿੰਦਾ ਮੋਜੋਵਾਲ ਨੂੰ ਚੱਲੀਏ, ਮੋਜੋਵਾਲ ਵੀ ਦੀ ਕੱਢ ਲਓ ਭਾਈ। ਕੋ ਇੱਧਰ ਕੋਠੇ ਜੇ ਪੈਂਦੇ ਨੇ ਜੀ, ਇੱਧਰ ਨੂੰ ਕੱਢ ਲਈਏ, ਕੱਢ ਲਓ ਭਾਈ। ਸੋ ਜਦੋਂ ਮਾਲਕ ਹੀ ਤੁਸੀਂ ਹੋ, ਪਬਲਿਕ ਹੈ, ਜਿੱਦ ਦੀ ਮਰਜ਼ੀ ਲੈ ਜਾਓ। ਮਨ ਤਾਂ ਛੋਟੇ ਜਿਹੇ ਹਾਥੀ ਤੇ ਚੜਾ ਲੈਂਦੇ, ਛੋਟੇ ਹਾਥੀ ਤੇ ਤੇ ਪਰ ਦਿਲ ਉਦੋਂ ਵੀ ਸਾਫ਼ ਸੀ। ਪਾਰਲੀਮੈਂਟ 'ਚ ਪਹਿਲੀ ਵਾਰ ਸੰਗਰੂਰ ਬੋਲਿਆ, ਪਰ ਉੱਥੇ ਜਦੋਂ ਉੱਥੇ ਬੋਲਦੇ ਸੀ ਤੁਹਾਨੂੰ ਮਾਣ ਮਹਿਸੂਸ ਹੁੰਦਾ ਸੀ, ਆਪ ਆਪਣੇ ਵਾਲਾ ਖੜਾ ਹੋ ਗਿਆ ਵੀ ਆਪਣੇ ਵਾਲਾ ਹੋ ਗਿਆ ਖੜਾ, ਇਹ ਇਹ ਹੁਣ ਪੰਗਾ ਪਾਓ। ਹੁਣ ਸਿੱਖ ਗਏ ਸਾਰੇ, ਸਿੱਖ ਗਏ। ਹੁਣ ਉਹਨੂੰ ਪਤਾ ਲੱਗ ਗਿਆ ਵੀ ਬੋਲੇ ਤੋਂ ਬਿਨਾਂ ਗੱਲ ਨਹੀਂ ਬਣਨੀ। ਉਹ ਪੀਤੂ ਸਰਪੰਚ ਬੈਠਾ ਛਾੜ ਵਾਲਾ ਹੈ, ਰਾਤ ਨੂੰ ਆਏ ਸੀ, ਦਿਖਦਾ ਵੀ ਨਹੀਂ ਸੀ ਕੁਛ ਉਦੋਂ ਕੇਜਰੀਵਾਲ ਸਾਹਿਬ ਜਦੋਂ ਆਏ ਸੀ ਨਾਲ। ਸੋ ਇਸ ਕਰਕੇ ਜਿੱਦੇ ਆਮ ਆਦਮੀ ਪਾਰਟੀ ਰਜਿਸਟਰ ਕਰਾਉਣ ਗਏ ਸੀ ਕੇਜਰੀਵਾਲ ਸਾਹਿਬ ਥੱਬਾ ਲੈ ਕੇ ਕਾਗਜ਼ਾਂ ਦਾ, ਆਪਣੇ ਚੋਂ ਇੱਕ ਵੀ ਨਾਲ ਨਹੀਂ ਗਿਆ ਸੀ। ਜਿੱਦੇ ਚੋਣ ਨਿਸ਼ਾਨ ਝਾੜੂ ਰਜਿਸਟਰ ਕਰਾਉਣ ਗਏ ਸੀ ਥੱਬਾ ਲੈ ਕੇ ਕਾਗਜ਼ਾਂ ਦਾ, ਆਪਣੇ ਚੋਂ ਇੱਕ ਵੀ ਨਾਲ ਨਹੀਂ ਗਿਆ ਸੀ। ਉਹਨਾਂ ਨੇ ਆਪਾਂ ਨੂੰ ਪਾਰਟੀ ਵੀ ਦਿੱਤੀ, ਚੋਣ ਨਿਸ਼ਾਨ ਵੀ ਦਿੱਤਾ। ਹੋਰ ਕੀ ਕਰ ਸਕਦੇ ਨੇ ਵੀ? ਅੱਗੇ ਤਾਂ ਫਿਰ ਆਪਣਾ ਕੰਮ ਹੈ ਨਾ ਹੁਣ ਪੰਜਾਬ ਨੂੰ ਠੀਕ ਕਰਨਾ, ਜਾਂ ਪੰਜਾਬ 'ਚ ਲਾਅ ਐਂਡ ਆਰਡਰ ਤੋਂ ਲੈ ਕੇ ਸਿੱਖਿਆ ਕ੍ਰਾਂਤੀ ਹੈ ਨਾ, ਚਾਹੇ ਹੈਲਥ ਦੇ ਮਾਮਲੇ 'ਚ ਹੋ ਜੇ, ਮੁਹੱਲਾ ਕਲੀਨਿਕ ਕਦੇ ਬਣਾ ਲਓ, ਅਸੀਂ ਤੁਹਾਨੂੰ ਦੇ ਦਾਂ। ਸੋ ਇਸ ਕਰਕੇ ਸਾਡੇ ਸੁਪਰੀਮੋ ਨੇ, ਉਹਨਾਂ ਦੀ ਸੋਚ ਹੈ, ਰਾਮਲੀਲਾ ਗਰਾਊਂਡ 'ਚੋਂ ਪਾਰਟੀ ਨਿਕਲੀ, ਇਨਕਲਾਬ 'ਚੋਂ ਪਾਰਟੀ ਨਿਕਲੀ, ਐਂਟੀ ਕਰਪਸ਼ਨ ਮੂਵਮੈਂਟ 'ਚੋਂ ਪਾਰਟੀ ਨਿਕਲੀ। ਹਾਂ, ਤੁਸੀਂ ਪਿਛਲੇ ਦਿਨ ਦੇਖਿਆ ਹੋਣਾ ਜਿਹੜੇ ਆਪਾਂ ਐਕਸ਼ਨ ਲਏ ਨੇ, ਉਹ ਕਹਿੰਦੇ ਅਸੀਂ ਰਜਿਸਟਰੀ ਨਹੀਂ ਕਰਦੇ ਤਹਿਸੀਲਦਾਰ। ਮੈਂ ਕਿਹਾ ਮੈਂ ਕਦੋਂ ਕਰਾਉਣਾ ਤੁਹਾਡੇ ਤੋਂ ਫਿਰ, ਚਲੋ ਮੈਂ ਕਿਤੋਂ ਹੋਰ ਰਜਿਸਟਰੀ ਕਰਾ ਲਊਂਗਾ। ਤੇ ਹੁਣ ਕਹਿੰਦੇ ਸਾਤੋਂ ਰਜਿਸਟਰੀ ਕਰਾ ਲਓ ਜੀ ਪਲੀਜ਼। ਹਰ ਚੀਜ਼ ਦਾ ਬਦਲ ਹੈ, ਕਿਸੇ ਬਿਨਾਂ ਦੁਨੀਆ ਖੜਦੀ ਨਹੀਂ ਇੱਥੇ। ਵਕਤ ਬਹੁਤ ਵੱਡੀ ਚੀਜ਼ ਹੈ, ਰਾਜਿਆਂ ਤੋਂ ਭੀਖ ਮੰਗਾ ਦਿੰਦਾ ਇਹ ਵਕਤ, ਭਿਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਇਹ ਵਕਤ। ਬਹੁਤ ਵੱਡੀ ਚੀਜ਼ ਹੈ। ਰੱਬ ਤੋਂ ਡਰੀਏ, ਕਰਤਾਰੋਂ ਡਰੀਏ। ਵਕਤ ਪਤਾ ਨਹੀਂ ਕਦੋਂ ਕਿਹਦਾ ਬਦਲ ਜੇ। ਯਾਰ ਇੰਨੀਆਂ ਇੰਨੀਆਂ ਤਨਖਾਹਾਂ ਨੇ ਤੁਹਾਡੀਆਂ, ਕਿਉਂ ਚੂਸੀ ਜਾਂਦੇ ਹੋ ਲੋਕਾਂ ਦਾ ਖੂਨ ਯਾਰ, ਗਰੀਬਾਂ ਦਾ? ਤੁਸੀਂ ਪੰਜ ਹਜ਼ਾਰ ਵੱਧ ਮੰਗ ਲਿਆ ਨਾ, ਲਿਆ ਦੂਗਾ ਅਗਲੇ ਦਿਨ ਉਹ, ਪਰ ਪਤਾ ਨਹੀਂ ਕਿਹਦੇ ਕਿਹਦੇ ਮਿੰਨਤਾਂ ਕਰੂਗਾ, ਕਿਹਦੇ ਕਿਹਦੇ ਪੈਰੀਂ ਪੱਗਾਂ ਧਰੂਗਾ। ਕਿਉਂ ਯਾਰ? ਜਦੋਂ ਕੰਮ ਹੋ ਰਿਹਾ ਉਹਦਾ ਕਰ ਦੋ ਯਾਰ।
ਸੋ ਇਹ ਇਹ ਕਲਚਰ ਅਸੀਂ ਡਿਵੈਲਪ ਕਰਨਾ ਕਿ ਕੋਈ ਅਫਸਰ ਪੈਸਾ ਨਾ ਖਾਵੇ, ਹਰੇਕ ਦਾ ਕੰਮ ਹੋਵੇ, ਹਰੇਕ ਦਾ ਹੱਕ ਜਿਹੜਾ ਉਹ ਉਹਨੂੰ ਮਿਲੇ, ਗਰੀਬ ਦਾ ਹੱਕ ਕੋਈ ਮਾਰੇ ਨਾ। ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ, ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ ਬਸ। ਪਰਮਾਤਮਾ ਤੇ ਡੋਰੀਆਂ ਛੱਡੀਆਂ ਨੇ, ਜੇ ਉਹਨੇ ਜ਼ਿੰਮੇਵਾਰੀ ਦਿੱਤੀ ਹੈ ਸਮੱਤ ਵੀ ਬਖਸ਼ੂਗਾ, ਬਲ ਵੀ ਬਖਸ਼ੂਗਾ ਕੰਮ ਕਰਨ ਦਾ। ਬਹੁਤ ਬਹੁਤ ਤੁਹਾਡਾ ਧੰਨਵਾਦ। ਜਿਉਂਦੇ ਵਸਦੇ ਰਹੋ, ਪੜ੍ਹਾਈਆਂ ਕਰੋ, ਤਰੱਕੀਆਂ ਕਰੋ ਬੱਚੇ। ਆਉਣ ਵਾਲੇ ਦਿਨਾਂ 'ਚ ਨਿਯੁਕਤੀ ਪੱਤਰ ਸਮਾਰੋਹਾਂ 'ਚ ਮਿਲਾਂਗੇ। ਕੋਈ ਕੋਈ ਐਸਡੀਐਮ ਬਣੂਗੀ, ਕੋਈ ਜੱਜ ਬਣੂਗੀ, ਕੋਈ ਮੁੰਡਾ ਡੀਓ ਲੱਗੂਗਾ, ਕੋਈ ਐਸ ਐਸਡੀਓ ਬਣੂਗਾ। ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ। ਔਰ ਐਸੇ ਐਸੇ ਟਨਿਓਰ 'ਚ ਹੀ ਬਣਾ ਕੇ ਦਿਖਾਉਣੇ ਤੁਹਾਨੂੰ। ਮੈਨੂੰ ਕੋਈ ਕੁਰਸੀ ਦਾ ਲਾਲਚ ਨਹੀਂ, ਮੈਨੂੰ ਕੋਈ ਹੋਰ, ਮੈਂ ਤਾਂ ਪਹਿਲਾਂ ਵੀ ਇਹੋ ਜਿਹਾ ਸੀ, ਹੁਣ ਵੀ ਇਹੋ ਜਿਹਾ ਹੀ ਹਾਂ, ਠੀਕ ਹੈ ਨਾ? ਸੋ ਬਹੁਤ ਬਹੁਤ ਤੁਹਾਡਾ ਇਸ ਗੱਲੋਂ ਧੰਨਵਾਦ ਕਿ ਆਹ ਦਿਨ ਮੈਂ ਕਦੇ ਸੋਚੇ ਨਹੀਂ ਸੀ ਕਿ ਇਸ ਪੱਧਰ ਤੇ ਸਾਨੂੰ ਤੁਸੀਂ ਪਹੁੰਚਾ ਦੋਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹਨੇ ਮਿਲਣਾ ਆ ਜਾਓ ਉਧਰ, ਇੱਧਰ ਇੱਧਰ ਲੈ ਆਓ, ਲੈ ਆਓ, ਇੱਧਰ ਲੈ ਆਓ। ਆਪਣੀ ਨੇ, ਸਾਰੇ ਆਪਣੀ ਨੇ। ਆਪਾਂ ਨੂੰ ਆਪਣਾ ਕੌਣ, ਇਹ ਤਾਂ ਉਹਨਾਂ ਨੂੰ ਵਿਰੋਧ ਕਰਦੇ ਨੇ ਜਿਨ੍ਹਾਂ ਨੇ, ਆਪਾਂ ਕਿਹੜਾ ਕਿਹੜੀ ਕਿਸੇ ਗੱਲੋਂ ਕਾਣੇ ਆ, ਹੈਂ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਸਾਰੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਟੀਚਰਸ ਨੂੰ ਮੁਬਾਰਕਾਂ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਮਾਣਯੋਗ ਮੁੱਖ ਮੰਤਰੀ ਜੀ ਦਾ। ਹੁਣ ਡਿਪਟੀ ਕਮਿਸ਼ਨਰ ਸੰਗਰੂਰ ਸ਼੍ਰੀ ਸੰਦੀਪ ਰਿਸ਼ੀ ਜੀ ਧੰਨਵਾਦੀ ਸ਼ਬਦ ਸਾਂਝੇ ਕਰਨਗੇ।
ਅਸੀਂ ਧੰਨਵਾਦੀ ਹਾਂ ਵਿਸ਼ੇਸ਼ ਤੌਰ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ।